ਤੁਹਾਡਾ ਆਪਣਾ ਚੈਨਲ, ਤੁਸੀਂ ਦੇਖ ਰਹੇ ਹੋ SS News Punjab, ਸਹੀ ਖਬਰ ਦੇਣ ਵਾਲਾ YouTube channel.
ਅੱਜ ਮਾਰਕੀਟ ਕਮੇਟੀ ਕਾਦੀਆਂ 'ਚ 3.5 ਲੱਖ ਦੇ ਚੈੱਕ ਵੰਡੇ। ਕਿਸਾਨਾਂ ਦਾ ਨੁਕਸਾਨ ਹੋਣ ਤੇ ਇਹ ਚੈੱਕ ਵੰਡੇ ਗਏ। ਇਹ ਚੈੱਕ ਪੰਜਾਬ ਦੇ ਆਮ ਆਦਮੀ ਪਾਰਟੀ ਵੱਲੋਂ ਜਨਰਲ ਸਕੱਤਰ ਜਗਰੂਪ ਸਿੰਘ ਸੇਖਵਾਂ ਨੇ ਵੱਲੋਂ ਵੰਡੇ ਗਏ ਅਤੇ ਲੋਕਾਂ ਦੀਆਂ ਸਮੱਸਿਆ ਸੁਣੀਆਂ। ਜਿਨ੍ਹਾਂ ਲੋਕਾਂ ਨੂੰ ਚੈੱਕ ਦਿੱਤਾ ਗਿਆ, ਉਹਨਾਂ ਨੇ ਸਰਕਾਰ ਦਾ ਧੰਨਵਾਦ ਕੀਤਾ। ਆਮ ਆਦਮੀ ਪਾਰਟੀ ਵੱਲੋਂ ਕੋਈ ਨਸ਼ਾ ਵੇਚਣ ਵਾਲਾ ਬਖਸ਼ਿਆ ਨਹੀਂ ਜਾਏਗਾ। ਇਸ ਮੌਕੇ ਚੇਅਰਮੈਨ ਮੋਹਨ ਸਿੰਘ, ਚੇਅਰਮੈਨ ਜਸਪਾਲ ਸਿੰਘ, ਸੈਕਟਰੀ ਸਾਹਿਬ ਸਿੰਘ, ਗੁਰਪ੍ਰੀਤ ਸਿੰਘ, ਸੁਮਿਤ, ਸੁਨੀਲ ਕੁਮਾਰ, ਗੜਮੇਜ ਸਿੰਘ, ਕਾਮਰੇਡ ਅਮਰਜੀਤ ਸਿੰਘ, ਦਿਲਬਾਗ ਸਿੰਘ ਅਤੇ ਹੋਰ ਸੰਗਤਾਂ ਹਾਜ਼ਰ ਸੀ।
ਬਸ ਠੀਕ ਹੈ। ਫਿਰ ਉੱਥੇ ਲੈ ਆਇਓ, ਕੈਂਪ ਤੇ ਆਉਣਾ ਕਿ ਨਹੀਂ ਤੁਸੀਂ? ਨਹੀਂ, ਜੇ ਕੈਂਪ ਤੇ ਆਉਣਾ ਤਾਂ ਉੱਥੇ ਲੈ ਆਓ, ਮੈਂ ਕੈਂਪ ਤੇ ਜਾਣਾ ਹੀ। ਘੱਟੋ ਘੱਟ 10 ਸਾਲ ਦੀ ਸਜ਼ਾ ਹੋਵੇ, 6 ਮਹੀਨੇ ਸਾਲ ਚ ਮਾਫ।
ਮਹਾਰਾਜ ਦਾ ਵੀ ਚੈੱਕ ਦੇਣ ਲੱਗੇ ਮੈਨੂੰ ਅੱਜ।
ਹਾਂ, ਧੰਨਵਾਦ ਦੇਖੋ।
ਤੇ ਧੰਨਵਾਦ, ਬਹੁਤ ਬਹੁਤ ਧੰਨਵਾਦ।
ਅੱਜ ਮਾਰਕੀਟ ਕਮੇਟੀ ਦਫ਼ਤਰ ਕਾਦੀਆਂ ਵਿਖੇ ਜੋ ਥ੍ਰੈਸ਼ਰ ਹਾਦਸਿਆਂ ਦੇ ਅਸੀਂ ਚੈੱਕ ਵੰਡੇ ਆ, ਜਿਹੜੇ ਪੀੜਤ ਸਨ ਉਹਨਾਂ ਨੂੰ, ਕਿਉਂਕਿ ਇਹ ਬੜਾ ਇਹਨਾਂ ਦਾ ਦੋਨਾਂ ਜਾਣਿਆਂ ਦੇ ਜਿਹੜਾ ਵਾ ਟੋਕੇ ਵਿੱਚ ਹੱਥ ਆਉਣ ਕਾਰਨ ਜਿਹੜੇ ਵਾ ਇਹ ਹੈਂਡੀਕੈਪ ਹੋ ਗਏ ਨੇ। ਇਸ ਕਰਕੇ ਸਰਕਾਰ ਵੱਲੋਂ ਇਹਨਾਂ ਨੂੰ ਚੈੱਕ ਜਿਹੜੇ ਆ ਉਹ ਤਕਸੀਮ ਜਿਹੜੇ ਕੀਤੇ ਗਏ ਆ। ਬਾਕੀ ਪੰਜਾਬ ਸਰਕਾਰ ਜਿਹੜੀ ਆ, ਅਸੀਂ ਜਿਹੜੇ ਕਿਸਾਨੀ ਨਾਲ ਲੋਕ ਰਿਲੇਟਡ ਨੇ ਉਹਨਾਂ ਦੇ ਲਈ ਜਿਹੜਾ ਉਹਨਾਂ ਦੇ ਵੈਲਫੇਅਰ ਦੇ ਲਈ ਵਚਨਬੱਧ ਆ। ਇਸੇ ਤਰ੍ਹਾਂ ਅਸੀਂ ਕੰਮ ਜਿਹੜੇ ਆ ਇਹ ਜਾਰੀ ਰੱਖਾਂਗੇ। ਧੰਨਵਾਦ।
ਓਕੇ।